ਜੀ, ਅ, ਮਹੀਨੇ ਦੇ ਅੰਦਰ ਹੀ ਪਾਰਟੀ ਨੇ ਦੂਜੀ ਜ਼ਿੰਮੇਵਾਰੀ ਦੇ ਦਿੱਤੀ ਹੈ। ਸਰਕਾਰ ਦੇ ਵਿੱਚ ਚੇਅਰਮੈਨ ਵਜੋਂ ਅਹੁਦੇ, ਪਲੈਨਿੰਗ ਬੋਰਡ ਚੇਅਰਮੈਨ ਦੀ ਅਹੁਦਾ ਦਿੱਤਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕੇਜਰੀਵਾਲ ਸਾਹਿਬ ਦਾ, ਸਾਡੇ ਨੈਸ਼ਨਲ ਕਨਵੀਨਰ ਜੀ, ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਸ਼੍ਰੀ ਮਨੀਸ਼ ਸਿਸੋਦੀਆ ਜੀ, ਅਮਨ ਅਰੋੜਾ ਜੀ, ਮੇਰੇ ਵੱਡੇ ਭਰਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਇਹਨਾਂ ਦੇ ਆਸ਼ੀਰਵਾਦ ਸਦਕਾ ਅੱਜ ਜਿਹੜਾ ਇਹ ਮੈਨੂੰ ਅਹੁਦਾ ਮਿਲਿਆ, ਮੈਂ ਬਹੁਤ ਬਹੁਤ ਸ਼ੁਕਰਾਨਾ ਕਰਦਾ। ਤਾਂ ਅ, ਵੇਖੋ, ਉਹ ਲੁਧਿਆਣੇ ਇਲੈਕਸ਼ਨ, ਉਸ ਤੋਂ ਪਹਿਲਾਂ ਵੀ ਤਿੰਨ ਸਾਲ ਹੀ ਹੋ ਗਏ ਤਕਰੀਬਨ ਮਿਹਨਤ ਕਰਦੇ ਨੂੰ, ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਆ। ਔਰ ਮੈਂ ਪਾਰਟੀ ਹਾਈ ਕਮਾਂਡ ਨੂੰ ਵਾਅਦਾ ਕਰਦਾ ਕਿ ਮੈਂ ਦਿਨ ਰਾਤ ਮਿਹਨਤ ਕਰਕੇ ਪਾਰਟੀ ਦੀ ਜਿਹੜੀ ਨੀਤੀਆਂ ਵਾ, ਉਹਨੂੰ ਗਲੀ ਗਲੀ ਦੇ ਵਿੱਚ ਲੈ ਕੇ ਜਾਊਂਗਾ ਤੇ ਜਿਹੜੀ ਆ ਮੈਨੂੰ ਚੇਅਰਮੈਨ ਇਹਨਾਂ ਨਵਾਜਿਆ, ਇਹਦਾ ਸਦਉਪਯੋਗ ਕਰਕੇ ਸ਼ਹਿਰਾਂ ਤੇ ਪਿੰਡਾਂ ਦੇ ਵਿਕਾਸ ਵੱਲ ਪੂਰਾ ਯੋਗਦਾਨ। ਦੇਖੋ ਜੀ, ਇੱਕੋ ਇੱਕ ਸੁਪਨਾ ਵਾ ਤੇ ਇਹ ਹਾਈ ਕਮਾਂਡ ਦਾ ਸਾਨੂੰ ਹੁਕਮ ਵੀ ਹੈ ਤੇ ਸਾਡਾ ਸੁਪਨਾ ਵਾ ਔਰ ਵਾਅਦਾ ਵੀ ਹਾਈ ਕਮਾਂਡ ਨੂੰ ਕਿ ਗੁਰਦਾਸਪੁਰ ਦੀਆਂ ਸੱਤੇ ਦੀਆਂ ਸੱਤੇ ਸੀਟਾਂ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ ਦੋ ਹਜ਼ਾਰ ਸਤਾਈ ਦੇ ਵਿੱਚ। ਤੇ ਇੱਥੇ ਗੁਰਦਾਸਪੁਰ ਜ਼ਿਲ੍ਹੇ 'ਚ ਜਿਹੜੇ ਤਿੰਨ ਚਾਰ ਮੁੱਖ ਮੰਤਰੀ ਬਣੇ ਫਿਰਦੇ ਆ ਵਿਰੋਧੀ ਪਾਰਟੀਆਂ ਦੇ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾ ਕੇ ਤੁਹਾਨੂੰ ਦਿਖਾਵਾਂਗੇ। ਉਹ ਸਾਡੀ ਪਾਰਟੀ ਜਿਹੜੀ ਆ, ਉਹ ਕਰਪਸ਼ਨ ਅਗੇਂਸਟ ਜਿਹੜੀ ਮੂਵਮੈਂਟ ਆ ਹਨਾ, ਉਹਦੇ ਤੋਂ ਆਪਣੀ ਬਣੀ ਆ। ਔਰ ਸਾਡੀ ਪਾਰਟੀ ਵੱਲੋਂ ਹਮੇਸ਼ਾ ਸਾਨੂੰ ਇਹ ਹਦਾਇਤ ਹੁੰਦੀ ਆ ਤੇ ਥਾਪੜਾ ਵੀ ਹੁੰਦਾ ਵਾ ਕਿ ਜਿਹੜੇ ਕਰਪਟ ਅਫਸਰ ਨੇ, ਉਹਨਾਂ ਦੇ ਖਿਲਾਫ ਐਕਸ਼ਨ ਲਓ ਤੇ ਵਧੀਆ ਅਫਸਰਾਂ ਦਾ ਸਾਥ ਦਿਓ। ਦੋਵੇਂ ਬੰਨੇ ਸਾਨੂੰ ਇਹ ਹਦਾਇਤ ਹੁੰਦੀ ਆ। ਸੋ ਇਸੇ ਨੀਤੀ ਤੇ ਚੱਲਦੇ ਅਸੀਂ ਜਿਹੜੇ ਉਹ ਐਕਸ਼ਨ ਲੈਂਦੇ। ਨੌਜਵਾਨਾਂ ਨੂੰ ਇਹੋ ਕਹਿਣਾ ਚਾਹੂੰਗਾ ਕਿ ਵੇਖੋ, ਇੱਕ ਬੱਤੀ ਸਾਲ ਦੇ ਨੌਜਵਾਨ ਨੂੰ ਤੁਹਾਡੇ ਸਾਹਮਣੇ ਖੜੇ ਵੀ ਮੈਨੂੰ ਇੰਨੀ ਛੋਟੀ ਉਮਰ ਦੇ ਵਿੱਚ ਪਾਰਟੀ ਨੇ ਜ਼ਿੰਮੇਵਾਰੀ ਦੇ ਦਿੱਤੀ। ਸਾਰੇ ਆਓ ਸਾਥੀ, ਆਓ ਆਪਾਂ ਸਮਾਜ ਦੀ ਸਿਰਜਣਾ ਕਰੀਏ, ਆਮ ਆਦਮੀ ਪਾਰਟੀ ਦੇ ਨਾਲ ਜੁੜੀਏ, ਹੋਰ ਤਗੜਾ ਕਰੀਏ, ਕਿਉਂਕਿ ਇਹੋ ਇੱਕ ਪਾਰਟੀ ਹੈ ਜਿਹਦੇ 'ਚ ਆਮ ਘਰਾਂ ਦੇ ਆਮ ਪੁੱਤਾਂ ਨੂੰ ਜਿਹੜੀ ਹੈ ਜ਼ਿੰਮੇਵਾਰੀ ਮਿਲ ਸਕਦੀ ਹੈ। ਨਹੀਂ ਤਾਂ ਦੂਜੀ ਵਿਰੋਧੀ ਪਾਰਟੀਆਂ 'ਚ ਤੇ ਪੋਤਰਿਆਂ ਦੀਆਂ ਵੀ ਜਿਹੜੀਆਂ ਵਾ, ਉਹ ਲਾਈਨਾਂ 'ਚ ਵਾਰੀਆਂ ਆ ਗਈਆਂ, ਉਹਨਾਂ ਨੇ ਲਾ ਲਈਆਂ ਨੇ। ਸੋ ਸਿਰਫ ਸ- ਆਮ ਆਦਮੀ ਪਾਰਟੀ ਹੀ ਆਮ ਘਰਾਂ ਦੇ ਆਮ ਨੌਜਵਾਨਾਂ ਨੂੰ ਜ਼ਿੰਮੇਵਾਰੀ ਦੇ ਸਕਦੀ ਹੈ। ਦੇਖੋ ਜੀ, ਬਤੌਰ ਜ਼ਿਲ੍ਹਾ ਪ੍ਰਧਾਨ, ਬਤੌਰ ਡਿਸਟ੍ਰਿਕਟ ਹੈੱਡ ਮੈਂ ਵਾਅਦਾ ਕਰਦਾ ਕਿ ਅਸੀਂ ਇਕੱਠੇ ਹੋ ਕੇ, ਇੱਕ ਮੁੱਠ ਹੋ ਕੇ, ਇਸ ਤਾਕਤ ਦੇ ਨਾਲ ਜ਼ਿਲ੍ਹੇ ਗੁਰਦਾਸਪੁਰ ਦੀਆਂ ਸੱਤੇ ਦੀ ਸੱਤੇ ਸੀਟਾਂ ਦੇ ਇਲੈਕਸ਼ਨ ਲੜਾਂਗੇ ਔਰ ਸੱਤੇ ਤੁਹਾਨੂੰ ਜਿੱਤ ਕੇ ਦਿਖਾਵਾਂਗੇ ਇਕੱਠੇ ਹੋ ਕੇ।
ਆਪ ਦੇ ਸਾਰੇ ਜਿੰਨੇ ਚੈਨਲ ਦੇ ਦਰਸ਼ਕ ਹੈਗੇ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਜੋਬਨ ਰੰਧਾਵਾ ਜੀ ਨੂੰ ਡਬਲ ਜਿਹੜਾ ਅਹੁਦਾ ਦਿੱਤਾ ਪਾਰਟੀ ਵੱਲੋਂ, ਇੱਕ ਯੰਗ ਜਨਰੇਸ਼ਨ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ ਆ ਔਰ ਉਹ ਬਹੁਤ ਹੀ ਸੂਝਵਾਨ ਤੇ ਪੜ੍ਹੇ ਲਿਖੇ ਨੌਜਵਾਨ ਆ। ਇਲਾਕੇ ਦੀ ਜਿਹੜੀ ਆ ਸ਼ਾਨੋ ਸ਼ੌਕਤ ਨੂੰ ਉਹ ਦੂਣਾ ਤੇ ਚੌੜਾ ਕਰਨਗੇ। ਜੇ ਤੁਸੀਂ ਆਪ ਦੇਖ ਲਿਓ ਕਿੰਨਾ ਰਸ਼ ਆ ਚਾਰ ਚੁਫੇਰੇ, ਕਿੰਨੀਆਂ ਸੰਗਤਾਂ ਜਿਹੜੀਆਂ ਵਧਾਈ ਦੇਣ ਉਹਨਾਂ ਨੂੰ ਆ ਰਹੀਆਂ ਨੇ। ਔਰ ਮੈਂ ਪਾਰਟੀ ਦਾ ਤਹਿ ਦਿਲੋਂ, ਆਮ ਆਦਮੀ ਦਾ ਤਹਿ ਦਿਲੋਂ ਧ- ਧੰਨਵਾਦ ਕਰਦਾ ਕਿ ਉਹਨਾਂ ਨੇ ਉਹਨਾਂ ਨੂੰ ਇਹ ਅਹੁਦਾ ਇੱਕ ਦੇ ਕੇ ਪਹਿਲਾਂ, ਬਾਅਦ ਜਲਦੀ ਮੇਰੇ ਖਿਆਲ ਮਹੀਨੇ ਦੇ ਵਿੱਚ ਹੀ ਇਹਦਾ ਦੂਜਾ ਅਹੁਦਾ ਦੇ ਦਿੱਤਾ ਵਾ। ਉਹਨਾਂ ਨੂੰ ਨਵਾਜਿਆ, ਉਹਨਾਂ ਦੀ ਲਿਆਕਤ, ਉਹਨਾਂ ਦੀ ਮਿਹਨਤ, ਉਹਨਾਂ ਦੀ ਸਾਰਾ ਰੰਗ ਲਿਆਈ ਅੱਗੇ। ਔਰ ਮੈਂ ਉਹਨਾਂ ਨੂੰ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਇਹਨਾਂ ਦੀ ਖਿਮਾ ਦਾ ਜਾਤ। ਪਾਰਟੀ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਆ, ਉਹ ਯੂਥ ਨੂੰ ਅੱਗੇ ਲੈ ਕੇ ਚੱਲਦੀ ਪਈ ਆ, ਕਿਉਂਕਿ ਯੂਥ ਜਿਹੜਾ ਪੜ੍ਹਿਆ ਲਿਖਿਆ ਯੂਥ ਅੱਜ ਕੱਲ੍ਹ ਚੇਂਜ ਚਾਹੁੰਦਾ।
ਯੂਥ ਮੋਡੀਫਿਕੇਸ਼ਨ ਚਾਹੁੰਦਾ, ਯੂਥ ਅੱਗੇ ਵਧਣਾ ਚਾਹੁੰਦਾ, ਵਿਕਾਸ ਕਰਨਾ ਚਾਹੁੰਦਾ ਔਰ ਪੁਰਾਣੇ ਬਜ਼ੁਰਗਾਂ ਨੂੰ ਨਾਲ ਲੈ ਕੇ ਯੂਥ ਨੂੰ ਮੌਕਾ ਦੇ ਕੇ ਤੇ ਇੱਕ ਤਰੱਕੀ ਵਧੀਆ ਪੰਜਾਬ ਦੀ ਹੋ ਸਕਦੀ ਆ। ਸੋ ਇਸ ਕਰਕੇ ਯੂਥ ਨੂੰ ਪਾਰਟੀ ਜਿਹੜੀ ਹੈ ਪਹਿਲ ਦੇ ਰਹੀ ਹੈ ਜੀ।
ਓਕੇ,
ਧੰਨਵਾਦ।
ਮੈਂ Mukhdev Singh Alowal, district media incharge, Aam Aadmi party. Joban ਮੇਰਾ ਛੋਟਾ ਭਰਾ ਵਾ ਤੇ ਮੈਂ ਅੱਜ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਕੁਝ ਦਿਨ ਪਹਿਲਾਂ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਸੀ ਤੇ ਇਹਨਾਂ ਦੀ ਚੰਗੀ ਕਾਰਜਕਾਰੀ ਨੂੰ ਦੇਖਦਿਆਂ ਅੱਜ ਡਿਸਟ੍ਰਿਕਟ ਪਲਾਨਿੰਗ ਬੋਰਡ ਦੀ ਜੋ ਚੇਅਰਮੈਨੀ ਹੈ, ਇਹ ਜੋਬਨ ਰੰਧਾਵਾ ਜੀ ਦੀ ਨਿਵਾਜ ਦਿੱਤੀ ਹੈ। ਅਤੇ ਮੈਂ ਆਸ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਤੇ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਜਿਹੜੀ ਇਲੈਕਸ਼ਨ ਆ, ਉਹ ਜੋਬਨ ਰੰਧਾਵਾ ਜੀ ਦੀ ਅਗਵਾਈ ਵਿੱਚ ਅਸੀਂ ਸੱਤੇ ਦੀਆਂ ਸੱਤੇ ਸੀਟਾਂ ਗੁਰਦਾਸਪੁਰ ਜ਼ਿਲ੍ਹੇ ਦੀਆਂ ਵਿਧਾਨ ਸਭਾ ਸੀਟਾਂ ਜਿਹੜੀਆਂ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਪਾਵਾਂਗੇ। ਸ਼ੈਰੀ ਕਲਸੀ ਮੇਰਾ ਵੱਡਾ ਭਰਾ ਆ ਤੇ ਪੰਜਾਬ ਦੇ ਉਹ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਉਹਨਾਂ ਦੀ ਹੀ ਇਹ ਮਾਲਾ ਪਰੋਈ ਹੋਈ ਆ ਪੂਰੇ ਜ਼ਿਲ੍ਹੇ ਵਿੱਚ, ਜਿਹੜਾ ਅੱਜ ਛੋਟੇ ਤੋਂ ਛੋਟਾ ਜਿਹੜਾ ਵਰਕਰ ਆ ਉਹਨੂੰ ਅਹੁਦਾ ਦੇ ਕੇ ਤੇ ਲੋਕਾਂ ਤੱਕ ਜਿਹੜੀ ਇਹ ਪਹੁੰਚ ਬਣਾਉਣ ਦੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਜੋ ਸ਼ਲਾਘਾਯੋਗ ਕਦਮ ਹੈ। ਤੇ ਦੂਸਰਾ, ਉਹ ਇੱਕ ਨੌਜਵਾਨ ਲੀਡਰ ਨੇ, ਉਹਨਾਂ ਨੇ ਬਟਾਲੇ ਦੀਆਂ ਅੱਜ ਸੜਕਾਂ ਦੀ ਗੱਲ ਕਰ ਲਈਏ, ਇਹ ਸੜਕਾਂ ਕੋਈ ਕਹਿ ਹੀ ਨਹੀਂ ਸਕਦਾ ਵੀ ਇਹ ਗੰਦ ਨਿਕਲੂਗਾ ਕਿਤੇ, ਪਰ ਉਹਨਾਂ ਨੇ ਸਾਰੇ ਕੰਮ ਛੱਡ ਕੇ ਬਟਾਲੇ ਦਾ ਜਿਹੜਾ ਆ ਸਾਰੀ ਟ੍ਰੈਫਿਕ ਦੀ ਜਿਹੜੀ ਸਮੱਸਿਆ ਨੂੰ ਹੱਲ ਕਰਾਇਆ। ਫਿਰ ਅਗਰਸੈਨ ਚੌਂਕ ਦੀ ਗੱਲ ਕਰ ਲਈਏ, ਉੱਥੇ ਬੜਾ ਜਾਮ ਲੱਗਦਾ ਸੀ, ਕਿੱਡਾ ਵਧੀਆ ਉਹਨੂੰ ਖੂਬਸੂਰਤ। ਫਿਰ ਉਧਰ ਗੁਰਦਾਸਪੁਰ ਵਾਲੀ ਜੇ ਸਾਈਡ ਦੀ ਗੱਲ ਕਰੀਏ, ਉਹਦਾ ਉਹਦੇ ਵਿੱਚ ਵੀ ਬਹੁਤ ਸੋਹਣਾ ਇੱਕ ਪਾਰਕ ਬਣਾਇਆ ਤੇ ਸ਼ਹੀਦਾਂ ਦੇ ਜਿਹੜੇ ਆਦਮਕਦ ਬੁੱਤ ਆ ਉਹ ਉੱਥੇ ਸਥਾਪਿਤ ਕਰਾਏ ਆ। ਫਿਰ ਮਾਤਾ ਸੁਲੱਖਣੀ ਜੀ ਗੇਟ ਤੋਂ ਲੈ ਕੇ ਜਿਹੜੀ ਰੋਡ ਆ ਬਿਲਕੁਲ ਦੁਕਾਨਾਂ ਤੱਕ ਜਿਹੜੀ ਲੁੱਕ ਪਵਾ ਕੇ ਇਹ ਜਿਹੜਾ ਟ੍ਰੈਫਿਕ ਤੋਂ ਬਟਾਲੇ ਨੂੰ ਨਿਜਾਤ ਦਵਾਈ ਹੈ।
ਖੁਸ਼ੀ ਦੀ ਲਹਿਰ ਤੇ ਬਣਦੀ ਹੈ ਜੀ, ਵਰਕਰਾਂ 'ਚ ਜੋਸ਼ ਪੈਦਾ ਹੋ ਗਿਆ ਹੈ। ਪਹਿਲਾਂ ਜੋਬਨ ਰੰਧਾਵਾ ਮੇਰੇ ਵੱਡੇ ਭਰਾ ਨੂੰ ਜ਼ਿਲ੍ਹਾ ਪ੍ਰਧਾਨਗੀ ਦੇ ਨਾਲ ਨਵਾਜਿਆ ਪਾਰਟੀ ਨੇ, ਉਹਦੀ ਅਣਥੱਕ ਮਿਹਨਤ ਵੇਖਦਿਆਂ ਹੋਇਆਂ। ਹੁਣ ਉਹਨਾਂ ਨੇ ਸਾਡੇ ਮਾਣਯੋਗ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਮਾਨ ਜੀ, ਸਾਡੇ ਪੰਜਾਬ ਇੰਚਾਰਜ ਮਨੀਸ਼ ਸਿਸੋਦੀਆ ਜੀ, ਅਮਨ ਅਰੋੜਾ ਜੀ ਪੰਜਾਬ ਪ੍ਰਧਾਨ, ਮੇਰੇ ਵੱਡੇ ਵੀਰ ਸ਼ੈਰੀ ਕਲਸੀ ਜੀ ਕਾਰਜਕਾਰੀ ਪ੍ਰਧਾਨ ਪੰਜਾਬ, ਉਹਨਾਂ ਨੇ ਬਹੁਤ ਹੀ ਮਾਣ ਬਖਸ਼ਿਆ ਜੋਬਨ ਵੀਰ ਜੀ ਨੂੰ, ਜਿਹੜਾ ਉਹਨਾਂ ਨੇ ਜ਼ਿਲ੍ਹੇ ਦੀ ਚੇਅਰਮੈਨੀ ਪਲਾਨਿੰਗ ਬੋਰਡ ਦੀ ਦੇ ਕੇ ਉਹਨਾਂ ਨੂੰ ਨਵਾਜਿਆ। ਉਹਨਾਂ ਦੀ ਅਣਥੱਕ ਮਿਹਨਤ ਵੇਖਦਿਆਂ ਨੂੰ ਵਰਕਰਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਖੁਸ਼ੀ ਦੀ ਲਹਿਰ ਹੈ ਪੂਰੇ ਜ਼ਿਲ੍ਹੇ ਦੇ ਵਿੱਚ। ਇੱਥੇ ਜ਼ਿਲ੍ਹੇ ਦੇ ਵਿੱਚ ਵਰਕਰਾਂ ਦੀ ਸੁਣਵਾਈ ਘੱਟ ਹੁੰਦੀ ਸੀ, ਲੱਗਦਾ ਸੀ ਉਹਨਾਂ ਨੂੰ ਲਾਮਬੰਦ ਕਰਨਾ ਬਹੁਤ ਜ਼ਰੂਰੀ ਹੋ ਗਿਆ ਸੀ। ਜ਼ਿਲ੍ਹੇ ਪ੍ਰਧਾਨ ਬਣਨ ਦੇ ਨਾਲ ਜੋਬਨ ਵੀਰ ਜੀ ਨੇ ਉਹ ਕੰਮ ਜਿਹੜਾ ਬਾਖੂਬੀ ਨਿਭਾਇਆ। ਉਹਨਾਂ ਨੇ ਪੂਰੀ ਵਰਕਰਾਂ ਨੂੰ, ਬਲਾਕ ਪ੍ਰਧਾਨਾਂ ਨੂੰ, ਸੰਗਠਨ ਇੰਚਾਰਜਾਂ ਨੂੰ ਪੂਰਾ ਆਪਸ ਵਿੱਚ ਜੋੜ ਕੇ ਰੱਖਿਆ, ਪੂਰੀ ਵਰਕਰਾਂ ਦੇ ਵਿੱਚ ਜੋਸ਼ ਭਰਿਆ, ਕਰਪਸ਼ਨ ਨੂੰ ਨੱਥ ਪਾਈ। ਉਸ ਦੀ ਬਦੌਲਤ ਪਾਰਟੀ ਨੇ ਉਹਨਾਂ ਦੀ ਦੋ ਤਿੰਨ ਮਹੀਨੇ ਦੀ ਮਿਹਨਤ ਨੂੰ ਵੇਖਦਿਆਂ, ਦਿਨ ਰਾਤ ਦੀ ਜਿਹੜੀ ਮਿਹਨਤ ਉਹਨਾਂ ਦੀ ਟੀਮ ਦੀ ਵੇਖਦਿਆਂ ਉਹਨਾਂ ਨੂੰ ਪਲੈਨਿੰਗ ਬੋਰਡ ਚੇਅਰਮੈਨ ਇਹਨਾਂ ਨਵਾਜਿਆ। ਇਸ ਚੀਜ਼ ਦੀ ਪੂਰੇ ਜ਼ਿਲ੍ਹੇ ਦੇ ਵਿੱਚ, ਪੂਰੇ ਪੰਜਾਬ ਭਰ ਦੇ ਵਿੱਚ ਖੁਸ਼ੀ ਹੈ ਜੀ। ਇਹਨਾਂ ਦੀ ਬਦੌਲਤ ਹੈ। ਤੁਸੀਂ ਤੁਸੀਂ ਆਪ ਇਸ ਚੀਜ਼ ਦੇ ਗਵਾਹ ਹੋ, ਪੱਤਰਕਾਰ ਹੋ, ਮੀਡੀਆ ਹੋ, ਕਿ ਉਹਨਾਂ ਨੇ ਪਿਛਲੇ ਦਿਨੀ ਕਰਪਸ਼ਨ ਦੇ ਵਿੱਚ ਜਿਹੜੇ ਦੋ ਫਤਿਹਗੜ੍ਹ ਚੂੜੀਆਂ ਦੇ ਰਜਿਸਟਰੀ ਕਲਰਕ ਸੀ ਇੱਕ, ਉਹਨਾਂ ਨੂੰ ਸਸਪੈਂਡ ਕਰਵਾਇਆ ਸੀ ਮਾਨਯੋਗ ਮੰਤਰੀ ਸਾਹਿਬ ਨੂੰ ਕਹਿ ਕੇ। ਹੋਰ ਵੀ ਉਹਨਾਂ ਨੇ ਕਈ ਜਗ੍ਹਾ ਤੇ ਕਰਪਸ਼ਨ ਦੇ ਵਿੱਚ ਨੱਥ ਪਾਉਣ ਲਈ ਜਿਹੜੀ ਆਪਣਾ ਹੱਲਾ ਮਾਰਿਆ ਸੀ। ਹੁਣ ਇਸ ਚੀਜ਼ ਨੂੰ ਵੇਖਦੇ ਆ ਪਾਰਟੀ ਇਹ ਚੀਜ਼ ਨੂੰ ਮਹਿਸੂਸ ਕਰਦੀ ਹੈ ਕਿ ਜਿਹੜਾ ਸਾਡੇ ਵਰਕਰਾਂ ਦੇ ਵਿੱਚ ਜੋਸ਼ ਭਰ ਸਕਦਾ, ਜਿਹੜਾ ਵਰਕਰਾਂ ਨੂੰ ਲਾਮਬੰਦ ਕਰ ਸਕਦਾ, ਉਸ ਨੂੰ ਹੋਰ ਤਗੜਾ ਕਰੇਗੀ ਤੇ ਵਰਕਰ ਵੀ ਹੋਰ ਤਗੜਾ ਹੋਏਗਾ। ਇਸ ਕਰਕੇ ਉਹਨਾਂ ਨੇ ਜੋਬਨ ਰੰਧਾਵਾ ਜੀ ਨੂੰ ਤਗੜਾ ਕੀਤਾ ਕਿ ਉਹਦੇ ਨਾਲ ਜ਼ਿਲ੍ਹੇ ਦਾ ਜਿਹੜਾ ਪਾਰਟੀ ਵਰਕਰ ਆ ਉਹ ਵੀ ਤਗੜਾ ਹੋਊਗਾ ਜੀ। ਵੱਡੀ ਜ਼ਿੰਮੇਵਾਰੀ ਹੈ ਜੀ, ਅਸੀਂ ਉਹਨਾਂ ਦੀ ਭਰਾ ਆ, ਛੋਟੇ ਟੀਮ ਆ ਸਾਡੀ ਬਹੁਤ ਵੱਡੀ, ਅਸੀਂ ਉਹਨਾਂ ਦੀ ਗਾਈਡੈਂਸ ਤੋਂ ਬਗੈਰ ਨਹੀਂ ਚੱਲਦੇ। ਧੰਨਵਾਦ ਸਮੁੱਚੀ ਲੀਡਰਸ਼ਿਪ ਦਾ ਜਿਨ੍ਹਾਂ ਨੇ ਮਾਣ ਬਖਸ਼ਿਆ ਜੀ।